ਖਲਕਤ ਦੇ ਸਾਹਮਣੇ ਲੱਕੜ ਦੀਆਂ ਦੋ ਸ਼ਤੀਰੀਆਂ ਦੇ ਵਿੱਚ ਚੰਗੀ ਤਰ੍ਹਾਂ ਨੂੜ ਕੇ ਜ਼ਾਲਿਮਾਨਾ ਤਰੀਕੇ ਦੇ ਨਾਲ ਸਿਰ ਉੱਤੇ ਆਰਾ ਚਲਾ ਕੇ ਚੀਰਿਆ। ਪਰ ਭਾਈ ਮਤੀ ਦਾਸ ਅਡੋਲ ਜਪਜੀ ਸਾਹਿਬ ਜੀ ਦੀ ਬਾਣੀ ਨਾਲ ਜੁੜੇ ਰਹੇ। ਦਲੇਰੀ ਅਤੇ ਸ਼ਹਾਦਤ ਦਾ ਇਹ ਅਲੌਕਿਕ ਮੰਜ਼ਰ ਜਿਵੇਂ ਕਹਿ ਰਿਹਾ ਹੋਵੇ, ਗੁਰੂ ਦਾ ਪਿਆਰਾ ਏ, ਸੀਸ ਉੱਤੇ ਆਰਾ ਏ, ਕੌਤਕ ਅਵੱਲਾ ਇਹ ਕੀ ਹੋਈ ਜਾਂਦਾ ਏ। ਆਰੇ ਥੱਲੇ ਬੈਠਾ ਮਤੀ ਦਾਸ ਹੱਸੀ ਜਾਵੇ, ਆਰਾ ਖਿੱਚਦਾ ਜਲਾਦ ਵੇਖੋ ਰੋਈ ਜਾਂਦਾ ਏ। ਫਿਰ ਉਹਨਾਂ ਤਅੱਸਬੀ ਜੱਲਾਦਾਂ ਨੇ ਇੱਕ ਹੋਰ ਵੱਡਾ ਸਾਰਾ ਦੇਗਚਾ ਮੰਗਵਾਇਆ। ਉਸ ਹੇਠਾਂ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕੀਤਾ ਤੇ ਭਾਈ ਦਿਆਲ ਦਾਸ ਜੀ ਨੂੰ ਉਸ ਵਿੱਚ ਬੈਠਣ ਲਈ ਕਿਹਾ। ਭਾਈ ਦਿਆਲ ਦਾਸ ਜੀ ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਸਕਾਰ ਕਰ ਉਸ ਦੇਗਚੇ ਵਿੱਚ ਬੈਠ ਗਏ। ਪਹਿਲਾਂ ਉਹਨਾਂ ਦੇ ਸਰੀਰ ਉੱਤੇ ਛਾਲੇ ਪਏ, ਫਿਰ ਚਮੜੀ ਫਟਣ ਲੱਗੀ ਅਤੇ ਚਰਬੀ ਵੱਖ ਹੋਣ ਲੱਗੀ। ਅੰਤ ਉਹਨਾਂ ਦੇ ਜਿਸਮ ਦੀਆਂ ਹੱਡੀਆਂ ਵੀ ਵੱਖਰੀਆਂ ਹੋਣ ਲੱਗ ਪਈਆਂ। ਪਰ ਉਹਨਾਂ ਦੇ ਮੁਖਾਰਬਿੰਦ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਪੂਰੀ ਫਿਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇਗ ਇੱਕ ਚੁੱਲ੍ਹੇ ਤੇ ਨਜ਼ਰ ਆਈ, ਵਿੱਚ ਦੇਹ ਪਈ ਕਿਸੇ ਦੀ ਜਲਦੀ ਏ। ਸ਼ੂੰ ਸ਼ੂੰ ਕਰਕੇ ਹੈ ਲਹੂ ਸੜਦਾ, ਚਿਰੜ ਚਿਰੜ ਕਰਕੇ ਚਰਬੀ ਢਲਦੀ ਏ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾਂ ਚੋਂ ਚੱਲਦੀ ਹੈ। ਉਸ ਤੋਂ ਬਾਅਦ ਭਾਈ ਸਤੀ ਦਾਸ ਜੀ ਨੂੰ ਵੀ ਉਹਨਾਂ ਦਰਿੰਦਿਆਂ ਨੇ ਤੇਲ ਦੇ ਨਾਲ ਲਿਬੜੀ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜ ਦਿੱਤਾ। ਭਾਈ ਸਤੀ ਦਾਸ ਜੀ ਵੀ ਆਪਣੇ ਭਰਾ ਭਾਈ ਮਤੀ ਦਾਸ ਵਾਂਗ ਅਡੋਲ ਸ਼ਾਂਤ ਚਿੱਤ ਖੜੇ ਬਾਣੀ ਪੜ੍ਹਦੇ ਹੋਏ ਸ਼ਹੀਦ ਹੋ ਗਏ। ਦੀਵੇ ਉੱਪਰ ਵੇਖ ਪਤੰਗਾ ਸੜਦਾ, ਦੀਵੇ ਉੱਪਰ ਵੇਖ ਪਤੰਗਾ ਸੜਦਾ, ਅੱਖਾਂ ਝੁਕਦੀਆਂ ਨੇ ਚਿੱਤ ਸਹਾਰਦਾ ਨਹੀਂ। ਬੰਦਾ ਰੱਬ ਦਾ ਉਹਨੂੰ ਮੈਂ ਕਿਵੇਂ ਆਖਾਂ, ਬੰਦਾ ਸੜੇ ਤੇ ਹੌਕਾ ਵੀ ਮਾਰਦਾ। ਜ਼ਾਲਮਾਂ ਦਾ ਅੰਦਰ ਵੀ ਕੰਬ ਰਿਹਾ ਸੀ ਕਿ ਕੋਈ ਮੁਰੀਦ ਆਪਣੇ ਪਿਆਰੇ ਰਹਿਬਰ ਵੱਲ ਵੇਖਦੇ ਹੋਏ ਇੰਨਾ ਅਣਮਨੁੱਖੀ ਤਸ਼ੱਦਦ ਕਿਵੇਂ ਸਹਾਰ ਸਕਦਾ ਹੈ, ਤੇ ਉਹਨਾਂ ਦਾ ਰਹਿਬਰ ਵੀ ਧਰਮ ਲਈ ਸ਼ਹੀਦ ਹੁੰਦਾ ਵੇਖ ਮੁਸਕਰਾਉਂਦਾ ਰਹੇ। ਸਾਰੀ ਖਲਕਤ ਉਹਨਾਂ ਜ਼ਾਲਮਾਂ ਨੂੰ ਬਦ ਦੁਆਵਾਂ ਦੇ ਰਹੀ ਸੀ। ਤਿੰਨਾਂ ਗੁਰਸਿੱਖਾਂ ਦੀਆਂ ਸ਼ਹੀਦੀਆਂ ਗੁਰੂ ਜੀ ਨੇ ਆਪਣੀ ਅੱਖੀਂ ਵੇਖੀਆਂ ਤੇ ਧਰਮ ਉੱਤੇ ਪਰਪੱਕ ਰਹਿਣ ਕਰਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ।
ਤਿੰਨਾਂ ਸਿੱਖਾਂ ਦੀਆਂ ਸ਼ਹੀਦੀਆਂ ਤੋਂ ਬਾਅਦ ਕਾਜ਼ੀ ਵਹਾਬੂਦੀਨ ਵੋਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ ਆਇਆ ਤੇ ਉਹਨਾਂ ਨੂੰ ਫਤਵਾ ਪੜ੍ਹ ਕੇ ਸੁਣਾਉਣ ਲੱਗਾ। ਕਮਾਲ ਕਰਾਮਾਤ ਜਾਂ ਦੀਨ ਇਸਲਾਮ? ਗੁਰੂ ਜੀ ਨੇ ਕਾਜ਼ੀ ਦੀਆਂ ਦੋਨਾਂ